ਸਾਰਿਆਂ ਨੂੰ ਜੈ ਬਾਬੇ ਦੀ। ਸਿੱਧ ਜੋਗੀ ਬਾਬਾ ਬਾਲਕ ਨਾਥ ਧਾਰਮਿਕ ਕਮੇਟੀ ਪਿੰਡ ਦੁਸਾਂਝ ਕਲਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦੀ ਪੰਜਵੀਂ ਵਿਸ਼ਾਲ ਚੌਂਕੀ ਤੇ ਲੰਗਰ ਭੰਡਾਰਾ ਅੱਡਾ ਦੁਸਾਂਝ ਕਲਾਂ ਸਮੂਹ ਨਗਰ ਨਿਵਾਸੀ ਤੇ ਪਿੰਡ ਵਾਸੀਆਂ, NRI ਵੀਰਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਬਾਬਾ ਜੀ ਦੀ ਜੋਤ ਦੀ ਪਰਿਕਰਮਾ ਪੂਰੇ ਪਿੰਡ ਦੀ ਕੀਤੀ ਗਈ। ਉਪਰੰਤ ਜੋਤ ਪੰਡਾਲ ਵਿੱਚ ਸੁਸ਼ੋਭਿਤ ਕੀਤੀ ਗਈ, ਜਿੱਥੇ ਸੰਗਤਾਂ ਨੇ ਦਰਸ਼ਨ ਦਿਦਾਰੇ ਕਰਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸਟੇਜ ਦੀ ਕਾਰਵਾਈ ਸ਼ੁਰੂ ਕੀਤੀ ਗਈ, ਜਿਸ ਵਿੱਚ ਕੇ ਕੁਲਦੀਪ, ਤਾਜ ਨਗੀਨਾ ਨੇ ਸੁਪਰਹਿੱਟ ਭੇਟਾਂ ਗਾ ਕੇ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਸਹਿਯੋਗੀ ਸੱਜਣਾਂ ਨੂੰ ਸਰੋਪਾ ਅਤੇ ਬਾਬਾ ਜੀ ਦਾ ਸਰੂਪ ਫੋਟੋ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ।
ਹੁਣ ਕਿਹਨਾਂ ਕਿਹਨਾਂ ਨੇ ਓਟ ਰੱਖੀ, ਜ਼ਰਾ ਹੱਥ ਖੜਾ ਕਰਕੇ। ਜਿਨ੍ਹਾਂ ਜਿਨ੍ਹਾਂ ਨੂੰ ਓਟ ਹੈ ਮੇਰੇ ਬਾਬਾ ਜੀ। ਭੈਣ ਜੀ, ਭੈਣ ਜੀ, ਤੁਸੀਂ ਪਿੱਛੇ ਜੀ ਸੀ। ਖਾਣ ਨੂੰ ਦਿੱਤੀ ਰੋਟੀ ਤੂੰ, ਖੱਜਣ ਨੂੰ ਦਿੱਤੇ
ਸਾਰਿਆਂ
ਜੇ ਗੱਲ ਕੀਤੀ ਚਕੋਰ ਦੀ ਤਾਂ ਬਾਬਾ ਜੀ ਦੇ ਨਾਂ ਤੇ ਚੰਨ ਦੀ ਚਕੋਰ। ਸਾਡਾ ਬਹੁਤ ਹੀ ਨਵਾਂ ਭਜਨ। ਇੱਕ ਬੇਬੇ ਕਹਿੰਦੀ, "ਬੇਟਾ, ਮੂਨ ਕੀ ਹੁੰਦਾ? ਇਹ ਚੰਨ ਤਾਂ ਮੈਂ ਸੁਣਿਆ ਸੀ, ਮੂਨ ਕੀ ਹੁੰਦਾ?" ਮੈਂ ਕਿਹਾ, "ਬੇਬੇ, ਅੱਜ ਕੱਲ੍ਹ ਦੀ ਭਾਸ਼ਾ ਹੈ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਮੁੰਡੇ ਕੁੜੀਆਂ, ਉਹਨਾਂ ਨੂੰ ਪਤਾ ਮੂਨ ਕੀ ਹੁੰਦਾ। ਚੰਨ ਨੂੰ ਮੂਨ ਕਿਹਾ ਜਾਂਦਾ ਹੈ।" ਤੇ ਮੈਂ ਫਿਰ ਕਿਹਾ, ਮੈਂ ਕਿਹਾ, ਮੈਂ ਚਕੋਰ ਤੇਰੀ, ਤੇਰੇ ਲਈ ਮੈਂ ਚੰਨ ਜੋਗੀਆ। ਮੇਰੇ ਜੋਗੀ ਬਾਬਾ ਜੀ, ਨੈਣਾਂ ਵਾਲੇ ਰਸਤੇ ਤੂੰ ਦਿਲ ਵਿੱਚ ਬਹਿ ਗਿਆ, ਨੀਂਦ ਮੇਰੀ ਚੈਨ ਵੀ ਉਡਾ ਕੇ ਬਾਬਾ ਲੈ ਗਿਆ, ਬਾਬਾ ਲੈ ਗਿਆ। ਸਰਕਾਰ ਫਿਰ ਕੀ ਕਹਿੰਦੇ, ਜਦੋਂ ਨੀਂਦ ਦੇ ਆਪਣੇ ਸਤਿਗੁਰ, ਆਪਣੇ ਮੁਰਸ਼ਿਦ ਦੀ ਉਤਾਂਘ ਦੇ ਵਿੱਚ, ਨੀਂਦ ਮੇਰੀ ਚੈਨ ਵੀ ਉਡਾ ਕੇ ਬਾਬਾ ਲੈ ਗਿਆ, ਬਾਬਾ ਲੈ ਗਿਆ। ਤੂੰ ਦਿਲ ਵਿੱਚ ਬਹਿ ਗਿਆ, ਰਹਿੰਦਾ ਪਲ ਪਲ ਤੇਰਾ ਹੀ, ਬਾਬਾ ਜੀ, ਕੀ ਰਹਿੰਦਾ ਪਲ ਪਲ ਤੇਰਾ ਹੀ ਜਨੂਨ ਜੋਗੀਆ। ਮੈਂ ਚਕੋਰ ਤੇਰੀ। ਪਹਿਲਾਂ ਪਹਿਲਾਂ ਕਹਿੰਦੇ ਸੀ, ਆਪਣੇ ਸਤਿਗੁਰ ਨੂੰ ਕਹਿੰਦੇ ਸੀ, ਮੇਰੇ ਸਤਿਗੁਰ ਜੀ, ਮੈਂ ਚਕੋਰ ਤੇਰੀ, ਮੇਰੇ ਲਈ ਤੂੰ ਚੰਨ ਹੈ। ਮੈਂ ਚਕੋਰ ਤੇਰੀ, ਮੇਰੇ ਲਈ ਤੂੰ ਚੰਨ ਜੋ, ਮੇਰੇ ਲਈ ਤੂੰ, ਮੇਰੇ ਲਈ ਤੂੰ ਮੂਨ ਜੋਗੀਆ। ਲਾ ਦਿਓ ਤਾੜੀ ਜੇ ਬਾਬਾ ਜੀ ਦੇ ਨਾਂ ਤੇ ਗੱਲ ਵਧੀਆ ਲੱਗੀ। ਤਾੜੀ ਬੜੀ ਕਮਜ਼ੋਰ ਹੈ, ਜ਼ੋਰ ਦੀ ਤਾੜੀ। ਕਹਿੰਦੇ, ताड़ी वो नहीं बजाते जिन्हें कोई गम होता है। ताड़ी वो नहीं बजाते जिन्हें कोई गम होता है, ताड़ी वो बजाते हैं जिनके हाथों में दम होता है। जोरदार ताड़ियां जनाब। Thank you so much. ਸਾਡੇ ਬਹੁਤ ਹੀ ਰਿਸਪੈਕਟਡ ਅੱਜ ਬਾਬਾ ਜੀ ਦੀ ਸੇਵਾ, ਬਾਬਾ ਦੇ ਚਰਨਾਂ 'ਚ ਹਾਜ਼ਰੀ ਭਰਨੀ। ਮੈਂ ਸਾਰੇ ਮੁਲਾਜ਼ਮ ਵੀਰਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ ਤੇ ਅੱਗੇ ਤੋਂ ਸ਼ੁਕਰਗੁਜ਼ਾਰ ਕਰਦਾ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ ਭਰ ਲਈ। ਸਾਰਿਆਂ ਦਾ ਧੰਨਵਾਦ। Thank you ਜੀ। ਆਓ ਫਿਰ ਕੀ ਕਹਿੰਦੇ ਨੇ?
ਜੈ। ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ SHO ਥਾਣਾ ਗੁਰਾਇਆ ਤੋਂ ਸਾਡੇ ਗੁਰਚਰਨ ਸਿੰਘ ਜੀ ਸਾਡੇ ਵਿਚਕਾਰ ਪਹੁੰਚੇ ਹਨ, ਸਮੂਹ ਆਪਣੇ ਸਟਾਫ ਦੇ ਨਾਲ, ASI Sukhwinder Ram ji, ਚੌਕੀ ਇੰਚਾਰਜ ਦੁਸਾਂਝ ਕਲਾਂ, ਔਰ ਉਹਨਾਂ ਦੇ ਨਾਲ ਸਰਪੰਚ ਸਾਹਿਬਾਨ ਨਿਰਮਲ ਕੁਮਾਰ ਬੈਦੀ ਜੀ, ਜੋ ਕਿ ਨਵੇਂ ਨਿਯੁਕਤ ਸਰਪੰਚ ਬਣੇ ਹਨ, ਤਾਂ ਉਹਨਾਂ ਦੇ ਨਾਲ ਪ੍ਰਿੰਟ ਮੀਡੀਆ ਸਾਹਿਬਾਨ ਜੀ ਔਰ ਸਮੂਹ ਦੇ ਪੰਚਾਇਤ ਮੈਂਬਰ ਸਾਹਿਬਾਨ ਵੀ ਇੱਥੇ ਪਹੁੰਚੇ ਹਨ ਔਰ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੋਂ ਸੁਰਿੰਦਰਪਾਲ ਕੁੱਕੂ ਜੀ ਸਾਡੇ ਵਿਚਕਾਰ ਪਹੁੰਚੇ ਹਨ। ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣੇ ਹਨ। ਅਸੀਂ ਦੱਸ ਦਈਏ ਕਿ ਸਰਦਾਰ ਗੁਰਸ਼ਰਨ ਸਿੰਘ ਜੀ, SHO ਥਾਣਾ ਗੁਰਾਇਆ, ਜੋ ਕਿ ਬਾਬਾ ਜੀ ਦੇ ਪਰਮ ਪਿਆਰੇ ਭਗਤ ਹਨ ਔਰ ਉਹਨਾਂ ਤੇ ਬਹੁਤ ਅਪਰੰਪਾਰ ਜਿਹੜੀ ਕਿਰਪਾ ਹੈ ਬਾਬਾ ਜੀ ਦੀ। ਤੋ ਆਓ ਅਸੀਂ ਬੇਨਤੀ ਕਰਦੇ ਹਾਂ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ, ਜਿੰਨੇ ਵੀ ਪ੍ਰਬੰਧਕ ਕਮੇਟੀ ਸਾਹਿਬਾਨ ਦੇ ਮੈਂਬਰ ਸਾਹਿਬਾਨ ਹਨ, ਕਿਰਪਾ ਕਰਕੇ ਮੰਚ ਤੇ ਆ ਕੇ ਬਹੁਤ ਹੀ ਸਤਿਕਾਰਯੋਗ SHO ਥਾਣਾ ਗੁਰਾਇਆ ਗੁਰਸ਼ਰਨ ਸਿੰਘ ਜੀ ਉਹਨਾਂ ਦਾ ਇੱਥੇ ਮਾਨ ਸਨਮਾਨ, ਬਾਬਾ ਜੀ ਦਾ ਸੁੰਦਰ ਸਰੂਪ ਤੇ ਉਹਨਾਂ ਨੂੰ ਬਾਬਾ ਜੀ ਦਾ ਸਰੂਪਾ ਜਿਹੜਾ ਉਹਨਾਂ ਨੂੰ ਭੇਟ ਕੀਤਾ ਜਾਣਾ। ਮੈਂ ਬੇਨਤੀ ਕਰਦਾ ਕਿ ਕਿਰਪਾ ਕਰਕੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਜੋਗੀ ਬਾਬਾ ਜੀ, ਲਾਡੀ ਜੀ, ਭਿੰਦਾ ਜੀ ਤੇ ਨਾਲ ਉਹਨਾਂ ਦੇ ਅਜੇ ਜੀ, ਨਵਜੋਤ ਨਵੀ ਜੀ ਤੇ ਵਿਨੋਦ ਜੀ, ਕਿਰਪਾ ਕਰਕੇ ਜਿੰਨੇ ਮੈਂਬਰ ਇੱਥੇ ਹਾਜ਼ਰ ਹਨ ਉਹ ਮੰਚ ਤੇ ਆਉਣ। ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਸ਼ਰਨ ਸਿੰਘ ਜੀ, ਥਾਣਾ ਗੁਰਾਇਆ ਤੋਂ SHO, ਸਾਡੇ ਵਿਚਕਾਰ ਪਹੁੰਚੇ ਹਨ। ਆਓ ਕਰੋ। ਬਾਬਾ ਜੀ ਦਾ ਬਹੁਤ ਹੀ ਸੁੰਦਰ ਸਰੂਪ ਔਰ ਉਹਨਾਂ ਦੇ ਨਾਲ ਉਹਨਾਂ ਨੂੰ ਸਰੂਪਾ ਸਾਹਿਬ ਵੀ ਭੇਟ ਕੀਤਾ ਜਾ ਰਿਹਾ ਹੈ। ਦਾ ਬੋਲ ਸਾਚੇ ਦਰਬਾਰ ਕੀ ਜੈ। ਔਰ ਬਹੁਤ ਬਹੁਤ ਧੰਨਵਾਦ ਜੀ ਪ੍ਰਸ਼ਾਸਨ ਦਾ। ਸੇਵਾਵਾਂ ਜਿਹੜੀਆਂ ਆ ਪ੍ਰਸ਼ਾਸਨ ਦੀਆਂ, ਉਹ ਵੀ ਬਿਲਕੁਲ ਪ੍ਰੋਵਾਈਡ ਕਰਵਾ ਰਹੇ ਹਨ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ। ਇਹਨਾਂ ਦਾ ਸਾਨੂੰ ਹਮੇਸ਼ਾ ਹੀ ਸਹਿਯੋਗ ਰਹਿੰਦਾ ਹੈ। ਔਰ ਦੂਸਰਾ ਜਿਹੜਾ ਮਾਨ ਸਨਮਾਨ ਹੈ ਜੀ, ਸਾਡੇ ਚੌਂਕੀ ਇੰਚਾਰਜ ਦੁਸਾਂਝ ਕਲਾਂ ਸੁਖਵਿੰਦਰ ਲਾਲ ਜੀ, ਉਹਨਾਂ ਦਾ ਕੀਤਾ ਜਾ ਰਿਹਾ ਪ੍ਰਬੰਧਕ ਕਮੇਟੀ ਵੱਲੋਂ। ਜੈਕਾਰਾ ਸਤਯੋਗੀ ਬਾਬਾ ਬਾਲਕ ਨਾਥ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਔਰ ਇਸ ਦੇ ਨਾਲ ਹੀ ਸਾਡੇ ਇਸ ਨਗਰ ਦੇ ਨਵ ਨਿਯੁਕਤ ਸਰਪੰਚ ਸਾਹਿਬਾਨ ਨਿਰਮਲ ਕੁਮਾਰ ਨਵੀ ਜੀ, ਮੈਂ ਉਹਨਾਂ ਨੂੰ ਵੀ ਜਾ ਰਿਹਾ ਪ੍ਰਬੰਧਕ ਕਮੇਟੀ ਵੱਲੋਂ, ਉਹ ਕਿਰਪਾ ਕਰਕੇ ਆਪਣਾ ਮਾਨ ਸਨਮਾਨ ਲੈਣ ਜੀ। ਔਰ ਪ੍ਰਬੰਧਕ ਕਮੇਟੀ ਵੱਲੋਂ ਜੈਕਾਰਾ ਸਤਯੋਗੀ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸਤਯੋਗੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਔਰ ਇਸ ਦੇ ਨਾਲ ਹੀ ਪੰਚ ਸਾਹਿਬਾਨ ਅਮਨਦੀਪ ਜੀ, ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਸਰੂਪਾ ਸਾਹਿਬ ਦਿੱਤਾ ਜਾਣਾ ਤੇ ਨਵੇਂ ਨਿਯੁਕਤ ਜਿਹੜੇ ਪੰਚ ਸਾਹਿਬਾਨ ਵੀ ਬਣੇ ਹਨ। ਔਰ ਅਗਲਾ ਮਾਨ ਸਨਮਾਨ ਆ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੋਂ ਸੁਰਿੰਦਰਪਾਲ ਕੁੱਕੂ ਜੀ, ਉਹਨਾਂ ਦਾ ਵੀ ਮਾਨ ਸਨਮਾਨ ਇੱਥੇ ਹੋਣਾ ਹੈ। ਜੈਕਾਰਾ ਸਤਯੋਗੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਉਹ ਅੱਜ ਦਾ ਲਾਈਵ ਟੈਲੀਕਾਸਟ ਜਿਹੜਾ ਆ PB live ਤੋਂ ਸਿੱਧਾ ਪ੍ਰਸਾਰਣ ਜਿਹੜਾ, ਕਿਉਂਕਿ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੋਂ ਸੁਰਿੰਦਰਪਾਲ ਕੁੱਕੂ ਜੀ ਔਰ ਸਾਨੂੰ ਦੇਸ਼ ਵਿਦੇਸ਼ ਤੇ ਸਾਡੇ ਪਿੰਡ ਦੀਆਂ, ਨਗਰ ਦੀਆਂ ਜੋ ਵੀ ਗਤੀਵਿਧੀਆਂ, ਸਮਾਜਿਕ ਤੇ ਧਾਰਮਿਕ ਗਤੀਵਿਧੀਆਂ ਹੁੰਦੀਆਂ ਹਨ, ਉਹਨਾਂ ਦੀਆਂ ਖਬਰਾਂ ਆਪਣੇ ਚੈਨਲ ਦੁਸਾਂਝ
ਨਾਮ ਤੇਰੇ ਦੀ ਸਿੰਗੀ ਪਾਈ, ਫੋਟੋ ਤੇਰੀ ਦਿਲ 'ਚ ਵਸਾਈ, ਫੋਟੋ ਤੇਰੀ।
ਨਾਮ ਤੇਰੇ ਦੀ ਸੀਂਦੀ ਪਾਈ, ਫੋਟੋ ਤੇਰੀ ਦਿਲ 'ਚ ਵਸਾਈ। ਮਿਲਿਆ ਤੇਰਾ ਸਾਥ ਜੋਗੀਆ, ਮਿਲਿਆ ਤੇਰਾ ਸਾਥ ਜੋਗੀਆ, ਓ ਮਿਲਿਆ ਤੇਰਾ ਸਾਥ ਜੋਗੀਆ, ਕੰਮ ਆ ਗਿਆ ਲੋ। ਖਾਣ ਨੂੰ ਦਿੱਤੀ ਰੋਟੀ ਤੂੰ, ਖੱਚਣ ਨੂੰ ਦਿੱਤੇ ਨੂੰ। ਖਾਣ ਨੂੰ ਦਿੱਤੇ ਰੋਟੀ। ਆਸਾਂ ਪੂਰੀਆਂ ਕਰਦਾ ਜੋਗੀ, ਝੋਲੀਆਂ ਸਭ ਦੀਆਂ ਭਰਦਾ ਜੋਗੀ। ਓ ਕਰਾਂ ਤੇਰਾ ਸ਼ੁਕਰੀਆ ਜੋਗੀ, ਕਰਾਂ ਤੇਰਾ ਸ਼ੁਕਰੀਆ ਜੋਗੀ, ਕੰਮ ਆ ਗਿਆ ਲੋ। ਖਾਣ ਨੂੰ ਦਿੱਤੀ ਰੋਟੀ ਤੂੰ,
ਸ਼ੁਕਰੀਆ, ਮਿਹਰਬਾਨੀ, ਇੰਨੀ ਹਾਜ਼ਰੀ ਪ੍ਰਵਾਨ ਕਰਨੀ।
ਇਹਨਾਂ ਦੀਆਂ ਹੋਰ ਨਵੀਆਂ ਭੇਟਾਂ ਬਹੁਤ ਅੱਛੇ ਅੱਛੇ ਫਨਕਾਰ ਕਲਾਕਾਰ ਗਾ ਰਹੇ ਨੇ। ਸੋ ਨਾਚੀ ਬਾਬਾ ਜੀ, ਇਹ ਤੁਹਾਡਾ ਪਿਆਰ ਹੈ ਜੀ ਸਾਰਿਆਂ ਦਾ। ਕਮੇਟੀ ਮੈਂਬਰ ਸਾਹਿਬਾਨ ਜਿੰਨੇ ਵੀ ਤਸ਼ਰੀਫ ਫਰਮਾ ਨੇ, ਸਾਰਿਆਂ ਦਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਜੀ। ਇਹ ਤੁਹਾਡਾ ਪਿਆਰ ਹੈ। ਮੈਂ ਨਾਚੀਜ਼, ਮੈਂ ਕਲਾਕਾਰ ਨਹੀਂ ਬਣ ਕੇ ਆਇਆ, ਮੈਂ ਇੱਥੇ ਤੁਹਾਡਾ ਸੇਵਾਦਾਰ, ਤੁਹਾਡਾ ਛੋਟਾ ਵੀਰ ਬਣ ਕੇ ਆਇਆ। ਸੋ ਆਪਣਾ ਪਿਆਰ ਇਸੇ ਤਰ੍ਹਾਂ ਹੀ ਮੇਰੇ ਸਿਰ ਤੇ ਰੱਖਿਓ ਆਪਣਾ ਹੱਥ। ਜੈਕਾਰਾ ਬੋਲਾ ਹਰ ਜੀ ਦਾ, ਦਰਬਾਰ ਕੀ ਜੈ।
ਸਾਡੇ ਸਤਿਕਾਰਯੋਗ
ਆ ਜਾ ਪੁੱਤ, ਪਿੱਛੇ ਆ ਜਾ।
ਠੀਕ ਹੈ, ਜਿਨ੍ਹਾਂ ਨੇ ਆਪ ਸਭ ਨੂੰ ਬਾਬਾ ਜੀ ਦੇ ਭਜਨਾਂ ਦੇ ਰਾਹੀਂ ਸਤਸੰਗ ਜਿਹੜਾ ਸਰਵਣ ਕਰਵਾਇਆ ਔਰ ਤੁਹਾਨੂੰ ਝੂਮਣ ਲਾ ਦਿੱਤਾ ਇਹਨਾਂ ਨੇ ਆਪਣੇ ਭਜਨਾਂ ਦੇ ਰਾਹੀਂ। ਜਿੱਥੇ ਇਹਨਾਂ ਨੇ ਆਪਣੇ ਭਜਨ ਵੀ ਲਿਖੇ ਗਾਏ ਆ, ਉੱਥੇ ਉਸਤਾਦ ਜੀ ਭੁੱਲਾ ਸਰਹਾਣੇ ਵਾਲਾ ਜੀ ਤੇ ਰਵੀ ਦੋਸਾਂਝ ਜੀ, ਗੁਰਦੇਵ ਦਲਗੀਰ ਜੀ, ਇਹਨਾਂ ਦੀ ਪੁਰਾਣੀ ਟੀਮ ਜਿਹੜੀ ਆ, ਉਹਨਾਂ ਦੇ ਬੜੇ ਵੱਡੇ ਕਲਾਕਾਰ ਹਨ। ਹਮੇਸ਼ਾ ਹੀ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਇਹਨਾਂ ਦੇ ਸਿਰ ਤੇ ਰਿਹਾ, ਭੁੱਲਾ ਸਰਹਾਣੇ ਵਾਲਾ ਉਸਤਾਦ ਜੀ। ਔਰ ਨਵੀਂ ਸਾਡੇ ਨਗਰ ਦੀ ਉੱਭਰਦੀ ਕਲਮ ਜਿਹੜੀ ਆ ਰਵੀ ਦੋਸਾਂਝ ਜੀ, ਉਹਨਾਂ ਦੇ ਵੀ ਜਿਹੜੇ ਭਜਨ ਇਹ ਗਾ ਰਹੇ ਹਨ ਔਰ ਮਾਰਕੀਟ ਦੇ ਵਿੱਚ ਆ ਰਹੇ ਹਨ। ਇੱਕ ਵਾਰ ਜ਼ੋਰਦਾਰ ਤਾੜੀਆਂ ਜਿਹੜੀਆਂ ਰਵੀ ਦੋਸਾਂਝ ਜੀ ਦੇ ਨਾਮ। ਔਰ ਬਹੁਤ ਖੂਬਸੂਰਤ ਕਲਮ ਹੈ ਇਹਨਾਂ ਦੀ ਜਿਹੜੀ ਆ, ਔਰ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਮਾਨ ਸਨਮਾਨ ਵੀ ਕੀਤਾ ਜਾ ਰਿਹਾ। ਜੈਕਾਰਾ ਸਿੱਧ ਜੋਗੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਰਵੀ ਦੋਸਾਂਝ ਜੀ ਕੋ ਵਿਦੇਸ਼ਾਂ ਤੋਂ ਆਏ ਹੋਏ ਹਨ, ਸੈਣੀ ਜੀ ਤੇ ਕੁਲਦੀਪ ਜੀ, ਹੋਰ ਵੀ ਕਲਾਕਾਰ।
ਕਲਾਕਾਰਾਂ ਨੂੰ ਆਪਣੀ ਕਲਮ ਦੇ ਰਾਹੀਂ ਜਿਹੜੇ ਆਪਣੇ ਭਜਨਾਂ ਨੂੰ ਸ਼ਿੰਗਾਰਦੇ ਹਨ ਤੇ ਤੁਹਾਡੇ ਤਾਈਂ ਪਹੁੰਚਾਉਂਦੇ ਹਨ। ਜੈਕਾਰਾ ਸਿੱਧ ਜੋਗੀ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਕੇ ਕੁਲਦੀਪ ਜੀ ਤੇ ਉਹਨਾਂ ਦਾ ਸੰਗੀਤਕ ਪਰਿਵਾਰ, ਬਹੁਤ ਬਹੁਤ ਧੰਨਵਾਦ ਪ੍ਰਬੰਧਕ ਕਮੇਟੀ ਵੱਲੋਂ, ਆਪ ਸਮੂਹ ਸੰਗਤਾਂ ਦੇ ਵੱਲੋਂ ਜੈਕਾਰਾ ਸਿੱਧ ਜੋਗੀ ਪੌਣਾਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਆਪਾਂ ਸਾਰੇ ਨੌਕਰ ਬਾਬਾ ਜੀ ਦੇ। ਮੈਨੂੰ ਨੌਕਰ ਰੱਖ ਲੈ ਜੋਗੀਆ ਵੇ।
ਬੋਲੋ ਜਰਾ।
ਮੈਂ ਸੁਣਿਆ ਤੇਰੇ ਦਰ ਤੇ ਜੋਗੀਆ ਲੱਖਾਂ ਆਉਣ ਸਵਾਲੀ। ਭਰ ਜਾਂਦੀ ਏ ਸਭ ਦੀ ਝੋਲੀ, ਕੋਈ ਨਾ ਮੁੜਦਾ ਖਾਲੀ ਜੀ। ਉਹ ਸੱਚਾ ਤੇਰਾ ਦਰ ਏ। ਉਹ ਸੱਚਾ ਤੇਰਾ ਦਰ ਕਿਸੇ ਨੂੰ ਨਹੀਂ ਦਰਕਾਰ। ਮੈਨੂੰ ਨੌਕਰ ਰੱਖ ਲੈ, ਮੈਨੂੰ ਨੌਕਰ ਰੱਖ ਲੈ, ਮੈਨੂੰ ਨੌਕਰ ਰੱਖ ਲੈ ਜੋਗੀਆ ਵੇ ਆਪਣੇ।
ਹਾਂਜੀ, ਤਾੜੀ ਮਾਰੋ।
ਉਹ ਮੰਗਦੇ ਸੀ ਅਸੀਂ ਸਾਡਾ ਭਰ ਦਿੱਤਾ ਤੂੰ, ਕੱਚ ਦਿਆਂ ਟੋਟਿਆਂ ਨੂੰ ਹੀਰੇ ਕਰ ਦਿੱਤਾ ਤੂੰ। ਉਹ ਮੰਗਦੇ ਅਸੀਂ ਸਾਡਾ ਪੱਲਾ ਭਰ ਦਿੱਤਾ ਤੂੰ, ਉਹ ਕੱਚ ਦਿਆਂ ਟੋਟਿਆਂ ਨੂੰ ਹੀਰੇ ਕਰ ਦਿੱਤਾ ਤੂੰ। ਉਹ ਭੁੱਖੇ ਸੌਣ ਵਾਲੇ ਬਾਬਾ, ਉਹ ਭੁੱਖੇ ਸੌਣ ਵਾਲੇ ਬਾਬਾ, ਭੁੱਖੇ ਸੌਣ ਵਾਲੇ ਬਾਬਾ। ਅੱਜ ਰੱਜੇ ਹੋਏ ਨੇ, ਅੱਜ ਰੱਜੇ ਹੋਏ ਨੇ, ਐਨਾ ਦਿੱਤਾ ਜੋਗੀਆਂ, ਐਨਾ ਦਿੱਤਾ ਜੋਗੀਆਂ। ਤੇਰੇ ਸਿਤਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ, ਸਿਤਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ, ਸਿਤਾਰੇ ਲੱਗੇ ਹੋਏ ਨੇ। ਰੱਬ ਨੂੰ ਮਨਾਉਣ ਵਾਲੇ ਫਕੀਰ ਹੁੰਦੇ ਨੇ, ਸੰਤ ਔਲੀਏ ਹੁੰਦੇ ਨੇ ਕਿ ਇਹਨਾਂ ਸਾਧੂਆਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ, ਇਹਨਾਂ ਸਾਧੂਆਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ, ਇਹਨਾਂ ਬਾਝੋਂ ਰੱਬ ਨਾਲ ਗੱਲਬਾਤ ਨਹੀਂ ਹੁੰਦੀ। ਜੇ ਚਾਹਣ ਤਾਂ ਮਿਟਾ ਦੇਣ ਮੱਥੇ ਤੋਂ ਲਕੀਰਾਂ, ਤੇ ਦਿੰਦੇ ਬਦਲ ਦੀਵਾਨਿਆਂ ਦੀਵਾਨੇ ਤਕਦੀਰਾਂ, ਤੇ ਕੋਲ ਇਹਨਾਂ ਦੇ ਕੋਈ ਕਲਮ ਦਵਾਤ ਨਹੀਂ ਹੁੰਦੀ। ਇਹਨਾਂ ਸਾਧੂਆਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ। ਤਾੜੀ ਮਾਰ ਦਿਓ ਫਕੀਰਾਂ ਦੇ ਨਾਂ ਤੇ। ਬਹੁਤ ਸਾਰਾ ਮਾਣ ਕਰਕੇ ਗਏ ਨੇ। ਸੌਣ ਲੱਗੇ ਹੁਣ। ਮੇਰੇ ਦੋ ਭਜਨ ਜਿਹੜੇ ਆ, ਜਲਦ ਰਿਲੀਜ਼ ਆਪਾਂ ਕਰਨੇ ਰਵੀ ਦੇ। ਰਵੀ ਦੋਸਾਂਝ ਆਪਣਾ ਦੁਬਈ ਤੋਂ ਆਇਆ ਮੇਰਾ ਵੀਰ, ਮੇਰੇ ਨਾਲ ਅਕਸਰ ਗੱਲ ਹੁੰਦੀ ਰਹਿੰਦੀ ਆ। ਔਰ ਇਹਨਾਂ ਦਾ ਮੇਰਾ ਰਿਕਾਰਡ ਹੋ ਚੁੱਕਾ, ਆ ਚੁੱਕਾ ਮਾਰਕੀਟ 'ਚ, ਉਹ ਵੀ ਤੁਸੀਂ YouTube ਤੇ ਮੇਰਾ ਪੌਣਾ ਹਰੀ ਚੈਨਲ, ਮੇਰਾ ਆਪਣਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਵੀ ਕਰ ਦੇਣਾ, ਲਾਈਕ ਵੀ ਕਰ ਦੇਣਾ ਤੇ ਸ਼ੇਅਰ ਵੀ ਕਰ ਦੇਣਾ। ਨਵੇਂ ਨਵੇਂ ਭਜਨ ਤੁਹਾਨੂੰ ਉੱਤੇ ਮਿਲਣਗੇ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ। ਇੱਕ ਭਜਨ, ਦੋ ਭਜਨ ਸੁਣਾਉਣੇ ਤੁਹਾਨੂੰ ਮੈਂ ਛੋਟੇ ਛੋਟੇ। ਰਵੀ ਦੋਸਾਂਝ ਭਾਈ ਦਾ ਭਜਨ ਆਪ ਜ਼ਰੂਰ ਕਰਨਾ। ਤਾੜੀ ਮਾਰ ਦਿਓ ਥੋੜ੍ਹੀ ਥੋੜ੍ਹੀ।
ਇਸ ਦੇ ਨਾਲ ਹੀ ਸਤਿਕਾਰਯੋਗ ਸੂਫੀ ਗਾਇਕ ਤਾਜ ਨਗੀਨਾ ਜੀ ਦਾ ਜਿਹੜਾ ਮਾਨ ਸਨਮਾਨ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ। ਪ੍ਰੋਗਰਾਮ ਆਪਣਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ ਹੈ, ਕਿਉਂਕਿ ਮਾਨ ਸਨਮਾਨ ਵੀ ਜ਼ਰੂਰੀ ਹੈ। ਔਰ ਇਸ ਮਾਨ ਸਨਮਾਨ ਤੋਂ ਬਾਅਦ ਇੱਕ ਦੋ ਭਜਨਾਂ ਦੀ ਜਿਹੜੀ ਹਾਜ਼ਰੀ ਆ, ਸਤਿਕਾਰਯੋਗ ਤਾਜ ਨਗੀਨਾ ਜੀ, ਇਹਨਾਂ ਦੀ ਸੰਗੀਤ ਪਰਿਵਾਰ ਵੱਲੋਂ ਲਗਾਈ ਜਾਏਗੀ। ਔਰ ਸੰਗਤਾਂ ਵੱਲੋਂ ਬੇਨਤੀ ਹੈ ਕਿ ਇੱਕ ਦੋ ਭਜਨਾਂ ਦੀ ਹਾਜ਼ਰੀ ਜਿਹੜੀ ਆ ਸੰਗਤ।